ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵਿਦਿਆਰਥੀਓ, ਜਿਸ ਪ੍ਰਕਾਰ ਆਪਾਂ ਪਿਛਲੀ ਵੀਡੀਓ ਦੇ ਵਿੱਚ ਇਹ ਜਾਣਿਆ ਸੀ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਸ ਪ੍ਰਕਾਰ ਆਪਣੇ ਬਾਲਕ ਗੋਬਿੰਦ ਰਾਏ ਨਾਲ ਮਿਲਾਪ ਕੀਤਾ ਤੇ ਬਾਲਕ ਗੋਬਿੰਦ ਰਾਏ ਦਾ ਅਵਤਾਰ ਕਿਸ ਪ੍ਰਕਾਰ ਹੋਇਆ, ਉਸ ਤੋਂ ਅੱਗੇ ਆਪਾਂ ਹੁਣ ਇਹ ਜਾਣਾਂਗੇ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿੰਨੀ ਬਾਣੀ ਉਚਾਰਨ ਕੀਤੀ ਹੈ ਤੇ ਉਹ ਕਿਸ ਪ੍ਰਕਾਰ ਹੈ ਜਾਂ ਕਿਹੜੇ ਰਾਗਾਂ ਦੇ ਵਿੱਚ ਹੈ। ਤਾਂ ਸਭ ਤੋਂ ਪਹਿਲਾਂ ਇਹ ਜਾਣ ਲਿਆ ਜਾਵੇ ਕਿ ਜਦੋਂ ਇਲਾਹਾਬਾਦ ਪ੍ਰਯਾਗ ਰਾਜ ਦੇ ਵਿੱਚ ਗੁਰੂ ਸਾਹਿਬ ਜੀ ਨੇ ਪਹਿਲਾ ਅਖੰਡ ਪਾਠ ਸਾਹਿਬ ਕਰਵਾਇਆ ਸੀ, ਤਾਂ ਉਸ ਸਰੂਪ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਨਹੀਂ ਸੀ। ਉਹਦੇ ਵਿੱਚ ਪਹਿਲੇ ਪੰਜ ਗੁਰੂ ਸਾਹਿਬਾਨ ਦੀ ਹੀ ਬਾਣੀ ਦਰਜ ਸੀ, ਜਾਂ ਭਗਤਾਂ ਦੀ ਬਾਣੀ ਦਰਜ ਸੀ, ਜਾਂ ਉਹਦੇ ਵਿੱਚ ਭੱਟਾਂ ਦੀ ਬਾਣੀ ਦਰਜ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਉਸ ਸਰੂਪ ਦੇ ਵਿੱਚ ਦਰਜ ਨਹੀਂ ਸੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੰਦਰਾਂ ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ ਹੈ। ਇੱਕ ਰਾਗ ਜਿਹੜਾ ਇਕੱਤੀਵਾਂ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਤੇਰਾਂ ਸੌ ਬਵੰਜਾ ਅੰਗ ਤੇ ਆਉਂਦਾ ਹੈ, ਉਹਦੇ ਵਿੱਚ ਰਾਗ ਦੇ ਵਿੱਚ ਜੈਜਾਵੰਤੀ ਰਾਗ ਦਾ ਨਾਮ ਹੈ, ਇਕੱਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਹੈ। ਹੋਰ ਜਿਹੜੇ ਰਾਗ ਹਨ, ਜਿਵੇਂ ਗੌੜੀ ਰਾਗ ਹੈ, ਸੋਰਠ ਰਾਗ ਹੈ, ਟੋਡੀ ਹੈ, ਬਿਹਾਗੜਾ ਹੈ। ਇਸੇ ਪ੍ਰਕਾਰ ਹੀ ਗੁਰੂ ਸਾਹਿਬ ਜੀ ਨੇ ਬਸੰਤ ਰਾਗ ਦੇ ਵਿੱਚ ਬਾਣੀ ਉਚਾਰਨ ਕੀਤੀ। ਇਹ ਰਲਾ ਕੇ ਸਾਰੇ ਪੰਦਰਾਂ ਰਾਗਾਂ ਦਾ ਵੇਰਵਾ ਆਉਂਦਾ ਹੈ ਜਿਹਦੇ ਵਿੱਚ ਗੁਰੂ ਸਾਹਿਬ ਜੀ ਨੇ ਬਾਣੀ ਉਚਾਰੀ ਹੈ। ਗੁਰੂ ਸਾਹਿਬ ਜੀ ਨੇ ਕੁੱਲ ਕਿੰਨੇ ਸ਼ਬਦ ਉਚਾਰਨ ਕੀਤੇ ਹਨ? ਤਾਂ ਕੁੱਲ ਉਨਾਹਠ ਸ਼ਬਦ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੇ ਹਨ, ਜੋ ਵੱਖਰੇ ਵੱਖਰੇ ਰਾਗਾਂ ਦੇ ਵਿੱਚ ਦਰਜ ਹਨ। ਉਸੇ ਪ੍ਰਕਾਰ ਗੁਰੂ ਸਾਹਿਬ ਜੀ ਨੇ ਸਤਵੰਜਾ ਸ਼ਲੋਕ ਉਚਾਰਨ ਕੀਤੇ ਹਨ, ਜਿਹੜੇ ਸ਼ਲੋਕ ਆਪਾਂ ਜਿਸ ਦਿਨ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਹੈ ਉਦੋਂ ਆਪਾਂ ਜਿਹੜੇ ਸ਼ਲੋਕ ਸਰਵਣ ਕਰਦੇ ਹਨ ਨਾ, ਭੋਗ ਦੇ ਸ਼ਲੋਕ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਚਾਰਨ ਕੀਤੇ ਹਨ। ਉਹਨਾਂ ਦੀ ਕੁੱਲ ਗਿਣਤੀ ਸਤਵੰਜਾ ਹੈ ਤੇ ਉਹ ਆਉਂਦੇ ਹਨ ਸ਼ਲੋਕ ਵਾਰਾਂ ਤੇ ਵਧੀਕ ਦੇ ਸਿਰਲੇਖ ਹੇਠ, ਸ਼ਲੋਕ ਮਹੱਲਾ ਨਾਵਾਂ ਕਰਕੇ ਉੱਥੇ ਲਿਖਿਆ ਹੋਇਆ ਹੈ। ਬਾਕੀ ਸਾਰੇ ਸ਼ਬਦ ਗੁਰੂ ਜੀ ਨੇ ਵੱਖੋ ਵੱਖਰੇ ਸਮਿਆਂ ਦੇ ਉੱਤੇ ਉਚਾਰਨ ਕੀਤੇ ਹਨ ਤੇ ਇਤਿਹਾਸ ਤੇ ਸੰਪਰਦਾ ਦੇ ਵਿੱਚ ਇਹ ਰਵਾਇਤ ਹੈ ਕਿ ਜੋ ਸਤਵੰਜਾ ਸ਼ਲੋਕ ਵਾਰਾਂ ਤੇ ਵਧੀਕ ਭੋਗ ਦੇ ਸ਼ਲੋਕਾਂ ਦੇ ਨਾਮ ਦੇ ਨਾਲ ਜਾਣੇ ਜਾਂਦੇ ਹਨ, ਉਹ ਸ਼ਲੋਕ ਗੁਰੂ ਸਾਹਿਬ ਜੀ ਨੇ ਉਦੋਂ ਉਚਾਰਨ ਕੀਤੇ ਸਨ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦਿੱਲੀ ਵਿਖੇ ਗ੍ਰਿਫਤਾਰ ਕਰਕੇ ਰੱਖਿਆ ਗਿਆ ਸੀ ਤੇ ਗੁਰੂ ਸਾਹਿਬ ਜੀ ਦੀ ਸ਼ਹੀਦੀ ਹੋਣ ਵਾਲੀ ਸੀ। ਉਦੋਂ ਗੁਰੂ ਸਾਹਿਬ ਜੀ ਨੇ ਇਹ ਵੈਰਾਗਮਈ ਸ਼ਲੋਕ ਉਚਾਰਨ ਕਰਕੇ ਸਭ ਨੂੰ ਇਸ ਸੰਸਾਰ ਦੀ ਨਾਸ਼ਮਾਨਤਾ ਦਾ ਤੇ ਪਰਮਾਤਮਾ ਦੇ ਇੱਕੋ ਇੱਕ ਚਰਨਾਂ ਦੇ ਨਾਲ ਲੱਗਣ ਦਾ ਉਪਦੇਸ਼ ਦਿੱਤਾ ਸੀ। ਇਹਦੇ ਵਿੱਚ ਜੋ ਸ਼ਲੋਕ ਅਖੀਰ ਤੇ ਜਾ ਕੇ ਆਉਂਦੇ ਹਨ, ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ, ਇਹ ਸ਼ਲੋਕ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਮੰਨਿਆ ਜਾਂਦਾ ਹੈ, ਜੋ ਕਿ ਸੰਪਰਦਾਵਾਂ ਦੇ ਵਿੱਚ ਇੱਕ ਰਵਾਇਤ ਦੇ ਅਨੁਸਾਰ ਉਥਾਨਕਾ ਦੱਸੀ ਜਾਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜੋ ਸ਼ਲੋਕ ਹੈ ਬਲ ਹੋਆ ਬੰਧਨ ਛੁੱਟੇ ਤੋਂ ਪਹਿਲਾਂ ਵਾਲਾ ਸ਼ਲੋਕ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਕ ਪ੍ਰਸ਼ਨ ਕੀਤਾ ਹੈ ਜੋ ਇੱਕ ਸਿੱਖ ਬਾਲਕ ਗੋਬਿੰਦ ਰਾਏ ਕੋਲ ਅਨੰਦਪੁਰ ਸਾਹਿਬ ਲੈ ਕੇ ਆਇਆ ਸੀ, ਤੇ ਉਹਦੇ ਵਿੱਚ ਬਾਲਕ ਗੋਬਿੰਦ ਰਾਏ ਨੇ ਉੱਤਰ ਵਜੋਂ ਜਿਹੜਾ ਅਗਲਾ ਸ਼ਲੋਕ ਲਿਖ ਕੇ ਭੇਜਿਆ ਸੀ, ਜੋ ਗੁਰੂ ਸਾਹਿਬ ਜੀ ਦੇ ਕੋਲ ਬੜੀ ਹੀ ਛੇਤੀ ਉਸ ਸਿੱਖ ਨੇ ਦਿੱਲੀ ਵਿੱਚ ਪਹੁੰਚਾ ਦਿੱਤਾ ਸੀ। ਸੋ ਇਹ ਕੁੱਲ ਸ਼ਲੋਕ ਸਤਵੰਜਾ ਬਣਦੇ ਹਨ, ਜਿਨ੍ਹਾਂ ਦੀ ਗਿਣਤੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਇੰਨੀਆਂ ਬਾਣੀਆਂ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀਆਂ ਹਨ ਤੇ ਇਹਨਾਂ ਬਾਣੀਆਂ ਦੇ ਵਿੱਚੋਂ ਗੁਰੂ ਸਾਹਿਬ ਜੀ ਦੀ ਸ਼ਖਸੀਅਤ ਦਾ ਝਲਕਾਰਾ ਪੈਂਦਾ ਹੈ। ਗੁਰੂ ਸਾਹਿਬ ਜੀ ਤਿਆਗ ਦੀ ਮੂਰਤੀ ਸਨ, ਨਿਮਰਤਾ ਦੇ ਵਿੱਚ ਰਹਿਣ ਵਾਲੇ ਸਨ ਤੇ ਇਸ ਸੰਸਾਰ ਤੋਂ ਉਹਨਾਂ ਦੀ ਉਪਰਾਮਤਾ ਸੀ, ਜਿਹਦੇ ਵਿੱਚ ਉਹਨਾਂ ਨੇ ਬਾਣੀ ਦੇ ਵਿੱਚ ਵੀ ਇਹੋ ਹੀ ਉਚਾਰਨ ਕੀਤਾ ਹੈ ਕਿ ਇਹ ਸੰਸਾਰ ਉਦਾਸੀਨਤਾ ਤੇ ਨਾਸ਼ਮਾਨਤਾ ਦਾ ਪ੍ਰਤੀਕ ਹੈ। ਇਸ ਤੋਂ ਨਿਰਲੇਪ ਰਹਿ ਕੇ ਤੇ ਆਪਣੇ ਕਰਮਾਂ ਨੂੰ ਅੱਗੇ ਵਧਾਉਂਦੇ ਹੋਏ ਮਨੁੱਖਤਾ ਦੇ ਭਲੇ ਵਾਸਤੇ, ਆਪਣੇ ਭਲੇ ਵਾਸਤੇ ਅਗਾਂਹ ਵਧਣਾ ਚਾਹੀਦਾ ਹੈ ਤੇ ਸਭ ਦੀ ਸੇਵਾ ਕਰਨੀ ਚਾਹੀਦੀ ਹੈ। ਇਹ ਸ਼ਲੋਕ ਗੁਰੂ ਸਾਹਿਬ ਜੀ ਨੇ ਇਸ ਪ੍ਰਕਾਰ ਉਚਾਰਨ ਕੀਤੇ ਸੀ। ਇੰਨੀ ਬਾਣੀ ਗੁਰੂ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਹੈ, ਜਿਸ ਨੂੰ ਅੱਗੇ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਗਾਏ ਹਨ, ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਰੀ ਬਾਣੀ ਫਿਰ ਬੀੜ ਦੇ ਵਿੱਚ ਦਰਜ ਕਰਵਾਈ। ਸੋ ਅੱਜ ਵਾਸਤੇ ਇੱਥੇ ਹੀ ਆਪਾਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦੇ ਹਾਂ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।